ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। happy lohri। ਅੱਜ ਦਿਨ ਮੰਡੇ ਆ, 13 ਜਨਵਰੀ, ਤੇ ਤੁਹਾਨੂੰ ਸਾਰਿਆਂ ਨੂੰ happy lohri। ਸਾਈਂ ਜੀ ਤੁਹਾਡੇ ਸਾਰਿਆਂ ਤੇ ਮਿਹਰ ਕਰਨ ਤੇ ਸਾਰਿਆਂ ਦੀ ਲੋਹੜੀ ਵਧੀਆ ਲੰਘੇ। ਤੇ ਮੈਂ ਫਿਲਹਾਲ ਲੋਹੜੀ ਵਾਲੇ ਦਿਨ ਕੀ ਕਰਨ ਲੱਗੀ ਆ, ਕਿਚਨ 'ਚ ਵਾਂ ਮੈਂ, ਕੰਮ ਕੁਮ ਸਾਰਾ ਕਰ ਲਿਆ। ਦੁਪਹਿਰ ਦਾ 2 ਵੱਜ ਗਿਆ ਸ਼ਾਇਦ, 2। ਤੇ ਫਿਲਹਾਲ ਤਾਂ ਮੈਂ ਇੱਧਰ ਦੁੱਧ ਗਰਮ ਕਰਦੀ ਹਾਂ। ਦੋ ਦੁੱਧ ਗਰਮ ਹੁੰਦੇ, ਇੱਕ ਰੀਵਾ ਦਾ ਤੇ ਇੱਕ ਸਾਡਾ ਘਰ ਦਾ, ਕਿਉਂਕਿ ਰੀਵਾ ਦਾ ਗਾਂ ਦਾ ਦੁੱਧ ਹੁੰਦਾ ਨਾ, ਇਸ ਲਈ। ਤੇ ਦੁੱਧ ਗਰਮ ਕਰਦੀ ਹਾਂ। ਔਰ ਦੂਸਰੀ ਸਾਈਡ ਮੈਂ ਨਾ ਸਭ ਤੋਂ ਪਹਿਲਾਂ ਮੈਂ ਆਲੂ ਉਬਾਲ ਲਏ ਸੀਗੇ। ਆਹ ਵੇਖੋ, ਆਲੂ ਉਬਾਲ ਲਏ ਥੋੜ੍ਹੇ ਜਿਹੇ। ਹੁਣ ਆਲੂ ਦਾ ਮੈਂ ਕੀ ਬਣਾਉਂਗੀ ਤੇ ਤੁਸੀਂ ਦੇਖਿਓ ਵਲੋਗ 'ਚ। ਫਿਲਹਾਲ ਤਾਂ ਆਲੂ ਉਬਾਲੇ ਆ। ਮਤਲਬ ਦਿਮਾਗ 'ਚ ਦੋ ਚੀਜ਼ਾਂ ਚੱਲਦੀਆਂ ਵੀ ਮੈਂ ਕੀ ਬਣਾਵਾਂ। ਇੱਕ ਦਿਲ ਕਰਦਾ ਵੀ ਮੈਂ ਪਰੌਂਠੀ ਬਣਾਵਾਂ ਨਾ ਆਲੂ ਵਾਲੀ, ਫਿਰ ਮਨ ਕਰਦਾ ਨਹੀਂ, ਪਰੌਂਠੀ ਤਾਂ ਹਜੇ ਖਾਂਦੇ ਹੀ ਰਹਿੰਦੇ ਹਾਂ ਅਸੀਂ, ਕਿਉਂਕਿ ਪਰੌਂਠੀ 2 ਕੁ ਦਿਨ ਪਹਿਲਾਂ ਬਣਾਈ ਸੀ, ਇੱਕ ਦਿਨ, ਇੱਕ ਦੋ ਦਿਨ। ਤਾਂ ਫਿਰ ਹੁਣ ਮੈਂ ਸੋਚਦੀ ਹਾਂ ਟੋਸਟ ਬਣਾ ਲੈਣੀ, ਬ੍ਰੈਡ ਵੀ ਪਏ ਆ, ਟੋਸਟ ਬਣਾਉਣੀ ਆ। ਤੇ ਤੁਸੀਂ ਵਲੋਗ ਐਂਡ ਤੱਕ ਜ਼ਰੂਰ, ਦੁੱਧ ਉਬਲਣ ਲੱਗਾ ਸੀ। ਤੁਸੀਂ ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਬਣੇ ਰਹੋ ਮੇਰੇ ਵਲੋਗ ਨਾਲ। ਤੇ ਚਲੋ ਆਪਾਂ ਹੁਣ ਕਰਦੇ ਹਾਂ ਤਿਆਰੀ ਸਮਾਨ ਦੀ, ਮਤਲਬ ਬਣਾਉਣ ਦੀ। ਲਸਣ ਆਪਾਂ ਲੈ ਲਿਆ ਹੈ, ਜੀਰਾ ਪਾਤਾ ਤੇ ਥੋੜ੍ਹਾ ਜਿਹਾ ਨਮਕ ਪਾਤਾ ਆ, ਕਿਉਂਕਿ ਨਮਕ ਆਲੂਆਂ 'ਚ ਵੀ ਪੈਣਾ, ਇਸ ਲਈ ਥੋੜ੍ਹਾ ਹੀ ਪਾਇਆ ਆ, ਜ਼ਿਆਦਾ ਨਹੀਂ ਪਾਇਆ। ਤੇ ਹਲਦੀ ਪਾਤੀ ਥੋੜ੍ਹੀ ਜਿਹੀ, ਕਿਉਂਕਿ ਮੈਂ ਜਦੋਂ ਵੀ ਬਣਾਉਣੀ ਹੁੰਦੀ ਹਾਂ ਨਾ ਆਪਣਾ ਉਹ ਪਰੌਂਠੇ, ਪਕੌੜੇ ਕੋਈ ਵੀ, ਮੈਂ ਹਲਦੀ ਜ਼ਰੂਰ ਪਾਉਂਦੀ ਹਾਂ ਬੇਸਨ 'ਚ। ਕਈ ਲੋਕ ਨਹੀਂ ਪਾਉਂਦੇ, ਬਟ ਮੈਂ ਪਾਉਂਦੀ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਇੱਧਰ ਆਲੂ ਉਬਾਲੇ, ਥੋੜ੍ਹੇ ਉਬਾਲੇ ਆ, ਜ਼ਿਆਦਾ ਨਹੀਂ ਉਬਾਲੇ, ਕਿਉਂਕਿ ਥੋੜ੍ਹੀ ਜਿਹੀ ਬਣਾਉਣੀ ਆ। ਤੇ ਹੁਣ ਮੈਂ ਇਹਨੂੰ ਪਹਿਲਾਂ ਘੋਲਦੀ ਹਾਂ। ਬੇਸਨ ਉੱਧਰ ਰੱਖਤਾ ਹੈ ਥੋੜ੍ਹੇ ਚਿਰ ਲਈ, ਕਿਉਂਕਿ ਜਿਹੜੀਆਂ ਇਹਦੀਆਂ ਡਲੀਆਂ ਡੁਲੀਆਂ ਨਾ, ਥੋੜ੍ਹਾ ਹੋ ਜਾਊਗਾ ਰੈਸਟ ਲਈ। 5 ਮਿੰਟ ਹੋ ਗਏ, ਹੁਣ ਇਹਨੂੰ ਫੇਰ ਦੁਬਾਰਾ ਇੱਕ ਵਾਰੀ ਚੰਗੀ ਤਰ੍ਹਾਂ ਮੈਸ਼ ਕਰੂੰਗੀ। ਇੱਧਰ ਮੈਂ ਆਲੂ ਉਹ ਕਰ ਲਏ ਆ ਮੈਸ਼, ਮੈਸ਼ ਨਹੀਂ ਕੀਤੇ, ਮਤਲਬ ਹਜੇ ਮੈਸ਼ ਚੰਗੀ ਤਰ੍ਹਾਂ ਕਰਨੇ ਆ। ਪਿਆਜ਼ ਕੱਟ ਲਿਆ ਤੇ ਜੀਰਾ, ਮਸਾਲੇ, ਨਮਕ, ਥੋੜ੍ਹੀ ਜਿਹੀ ਮਿਰਚ ਪਾ ਦਿੱਤੀ ਆ। ਤੇ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰੂੰਗੀ, ਫਿਰ ਬਣਾਉਣੇ ਆ ਆਪਾਂ ਟੋਸਟ। ਤੇ ਚਲੋ ਆਪਾਂ ਕਰਦੇ ਹਾਂ ਮੈਸ਼। ਇਹ ਮਿਰਚ ਮੈਂ ਥੋੜ੍ਹੀ ਪਾਈ ਹੈ ਹਿਸਾਬ ਦੀ, ਮਤਲਬ ਜ਼ਿਆਦਾ ਨਹੀਂ ਪਾਈ, ਕਿਉਂਕਿ ਫਿਰ ਬੱਚੇ ਖਾਂਦੇ ਨਹੀਂ, ਰੀਵਾ ਵੀ ਖਾਊਂਗੀ। ਬੱਚਿਆਂ ਨੂੰ ਕਹਿੰਦੇ ਮਿਰਚ ਦੇਣੀ ਚਾਹੀਦੀ ਆ, ਅੱਖਾਂ ਲਈ ਸਹੀ ਹੁੰਦੀ ਆ। ਤੇ ਮੈਂ ਇਸ ਲਈ ਜ਼ਿਆਦਾ ਨਹੀਂ ਪਾਈ, ਥੋੜ੍ਹੀ ਪਾਈ ਆ। ਇਹ ਜਿਹੜੀ ਮਿਰਚ ਵਾ ਨਾ, ਇੰਨੀ ਕੌੜੀ ਨਹੀਂ ਹੈਗੀ, ਇਸ ਲਈ ਮੈਂ ਫਿਰ ਵੀ ਵੈਸੇ ਵੀ ਥੋੜ੍ਹੀ ਪਾਈ ਆ, ਕਿਉਂਕਿ ਬੱਚੇ ਨਾ ਖਾਣ ਤਾਂ ਫਿਰ ਕੀ ਫਾਇਦਾ, ਹੈ ਨਾ? ਤਾਂ ਕਰਕੇ।
ਚਲੋ ਹੁਣ ਆਪਾਂ ਤਿਆਰੀ ਕਰਦੇ ਹਾਂ ਟੋਸਟ ਦੀ। ਤੇਲ ਰੱਖ ਦਿੱਤਾ, ਹੁਣ ਚੰਗੀ ਤਰ੍ਹਾਂ ਗਰਮ ਹੋ ਜਾਊਗਾ, ਫਿਰ ਮੈਂ ਬਣਾਉਂਦੀ ਹਾਂ। ਇੱਧਰ ਬ੍ਰੈਡ ਰੱਖਤੇ ਆ। ਇਹਨਾਂ ਨੂੰ ਨਾ ਮੈਂ ਇੱਦਾਂ ਕੱਟੂੰਗੀ ਲੰਬਾਈ 'ਚ, ਲੰਬੇ ਵਾਲੇ ਬਣਾਉਂਗੀ। ਤੇ ਕਈ ਤਿਕੋਣ ਬਣਾਉਂਦੇ, ਚੌਰਸ ਛੋਟੇ ਬਣਾਉਂਦੇ, ਪਰ ਮੈਂ ਲੰਬੇ ਵਾਲੇ ਬਣਾਉਂਗੀ। ਇੱਦਾਂ ਕੱਟ ਲਏ ਆ ਲੰਬਾਈ 'ਚ, ਦੂਜੇ ਵੀ ਬਣਾਉਂਗੀ ਮੈਂ, ਅਲੱਗ-ਅਲੱਗ ਤਰ੍ਹਾਂ ਦੇ ਹੁਣ ਮੈਂ ਬਣਾਉਂਗੀ, ਇੱਦਾਂ ਨਹੀਂ ਸੇਮ ਬਣਾਉਂਗੀ। ਜਿਹੜੇ ਏਡੇ ਏਡੇ ਚੌਰਸ ਹੁੰਦੇ ਨਾ ਚਾਰ, ਜਿਹੜੇ ਚਾਰ ਕੱਟੇ ਹੁੰਦੇ, ਉਹ ਵੀ ਬਣਾਉਂਗੀ, ਤਿਕੋਣ ਵਾਲੇ ਵੀ ਬਣਾਉਂਗੀ। ਤੇ ਫਿਲਹਾਲ ਤਾਂ ਮੈਂ ਪਹਿਲਾਂ ਇੱਦਾਂ ਬਣਾਉਂਗੀ, ਫਿਰ ਮੈਂ ਇਹਨੂੰ ਗੈਸ 'ਤੇ ਹੁਣ ਰੱਖੂੰਗੀ, ਪਾਉਂਗੀ ਸੱਚ। ਥੋੜ੍ਹਾ ਤੇਲ ਗਰਮ ਹੋ ਜਾਵੇ, ਮੈਂ ਤੇਲ ਦੇਖਦੀ ਹਾਂ, ਗਰਮ ਹੋ ਜਾਵੇ, ਫਿਰ ਇਹਦੇ ਵਿੱਚ ਮੈਂ ਪਾਉਣੀ ਆ। ਤੇਲ ਗਰਮ ਹੋ ਗਿਆ ਆ, ਹੁਣ ਮੈਂ ਇਹ 'ਚ ਪਾਉਣੀ। ਦੇਖੋ, ਪਲਟ ਤੇ ਆ, ਇੱਕ ਵਾਰੀ ਮੈਂ ਪਲਟ ਤੇ, ਤੇ ਹੁਣ ਦੁਬਾਰਾ। ਉਹ ਮੈਂ ਨਾ ਪਹਿਲਾਂ ਹੀ ਜਿਹੜੀ ਮੇਰੀ ਛਲਣੀ ਦੂਜੀ ਸੀਗੀ, ਉਹ ਮੈਂ ਸਬਜ਼ੀ 'ਚ ਰੱਖੀ ਹੋਈ ਆ। ਹੁਣ ਮੈਂ ਵਾਰ-ਵਾਰ ਕਿਹੜਾ ਧੋਈ ਜਾਵੇ, ਤੇ ਇਸ ਲਈ ਮੈਂ ਵੱਡੀ ਲੈ ਲਈ ਆ, ਕਿਉਂਕਿ ਉਹ ਫਿਰ ਗਿੱਲੀ ਰਹਿੰਦੀ ਹੈ ਨਾ, ਫਿਰ ਉਹਨੂੰ ਸੁਕਾਓ, ਫਿਰ ਟਾਈਮ ਲੱਗਣਾ ਸੀ ਇੰਨੇ 'ਚ, ਫਿਰ ਮੈਂ ਕਿਹਾ ਜਲ ਨਾ ਜਾਵੇ। ਇਹਨੂੰ ਸਿਰਫ ਮੀਡੀਅਮ, ਮੀਡੀਅਮ ਨਹੀਂ, ਠੀਕ ਠੀਕ ਜਿਹੜਾ ਸੇਕ ਹੁੰਦਾ ਉਹ 'ਚ ਪਕਾਓ, ਸਹੀ ਪੱਕਦੇ ਆ, ਬੇਸਨ ਨਹੀਂ ਕੱਚਾ ਰਹਿੰਦਾ ਫਿਰ। ਮੈਂ ਹਮੇਸ਼ਾ ਹੀ ਪਕੌੜੇ ਬਣਾਉਂਦੀ ਹਾਂ ਨਾ, ਮੈਂ ਜ਼ਿਆਦਾ ਨਹੀਂ ਕਰਦੀ ਫੁੱਲ, ਮਤਲਬ ਜਿਹੜਾ ਗੈਸ ਦਾ ਹਾਈ ਹੁੰਦਾ ਨਾ, ਫੁੱਲ ਹਾਈ, ਉਹ ਨਹੀਂ ਮੈਂ ਕਰਦੀ ਹੈਗੀ, ਮੀਡੀਅਮ 'ਤੇ ਰੱਖਦੀ ਹਾਂ ਗੈਸ ਨੂੰ। ਤਾਂ ਕਰਕੇ ਫਿਰ ਟਾਈਮ ਤਾਂ ਲੱਗਦਾ ਹੀ ਆ ਦੇਖੋ, ਪਰ ਵਧੀਆ ਬਣ ਜਾਂਦੀ ਹੈ ਚੀਜ਼। ਟੋਸਟ ਵਗੈਰਾ ਬਣਾਉਣ ਤੋਂ ਬਾਅਦ ਮੈਂ ਚਾਹ ਬਣਾਈ, ਫਿਰ ਟੋਸਟ ਖਾਧੇ, ਚਾਹ ਪੀਤੀ ਅਤੇ ਬਰਤਨ ਬੁਰਤਨ ਧੋਤੇ ਅਤੇ ਜਿਹੜਾ ਛੋਟਾ ਮੋਟਾ ਕੰਮ ਉਹ ਕੀਤਾ। ਅਤੇ ਫਿਰ ਉਸ ਤੋਂ ਬਾਅਦ ਮੈਂ ਆ ਗਈ ਇੱਧਰ, ਬੈੱਡ ਖੋਲ੍ਹਿਆ ਆਪਣਾ ਨਵੇਂ ਵਾਲਾ, ਕਿਉਂਕਿ ਇਹ ਰਜਾਈ ਨਾ ਅਸੀਂ ਭਰਾਈ ਸੀਗੀ ਲੋਹੜੀ ਤੋਂ ਇੱਕ, ਜਿੱਦਾਂ ਅੱਜ ਲੋਹੜੀ ਆ, ਉਹ ਤੋਂ ਪਹਿਲਾਂ ਆਪਾਂ ਇਹ ਰਜਾਈ ਲੈ ਕੇ ਆਂਦੀ ਆ। ਅਤੇ ਫਿਰ ਮੈਂ ਕਿਹਾ ਚੱਲ ਇਹਨੂੰ ਆਪਾਂ ਬੈੱਡ 'ਚ ਰੱਖ ਦਿੰਦੀ ਹਾਂ ਮੈਂ, ਕਿਉਂਕਿ ਫਿਰ ਕੋਈ ਗੈਸਟ ਆਇਆ ਹੁੰਦਾ ਨਾ, ਫਿਰ ਔਖਾ ਹੋ ਜਾਂਦਾ ਹੈ, ਸਾਰੀਆਂ ਥੋੜ੍ਹੀ ਗੰਦੀਆਂ ਕਰਨੀਆਂ ਰਜਾਈਆਂ। ਬਾਬੂ ਕਹਿੰਦਾ ਸੀ ਮੈਂ ਇਕੱਲੇ ਨੇ ਰਜਾਈ ਲਿਆ ਕਰਨੀ, ਫਿਰ ਮੈਂ ਕਿਹਾ ਨਹੀਂ, ਉਹ ਆਪਾਂ ਇਹ ਬੈੱਡ 'ਚ ਰੱਖ ਦਿੰਦੇ, ਕੋਈ ਗੈਸਟ ਆਊਗਾ ਨਾ, ਫਿਰ ਆਪਾਂ ਮਤਲਬ ਇਹ ਨਵੀਂ ਰਜਾਈ ਕੱਢ ਲਾਂਗੇ। ਅਤੇ ਫਰਨੈਲ ਮੈਂ ਤੁਹਾਨੂੰ ਦਿਖਾ ਰਹੀ ਸੀ, ਫਰਨੈਲ ਦੀਆਂ ਗੋਲੀਆਂ ਮੰਗਾਈਆਂ ਸੀ ਮੈਂ ਇਹਨਾਂ ਤੋਂ, ਅਤੇ ਉਹੀ ਮੈਂ ਬੈੱਡ 'ਚ ਰੱਖਦੀ ਪਈ ਸੀ। ਦੂਸਰਾ ਬੈੱਡ ਵੀ ਖੋਲ੍ਹਿਆ ਸੀ, ਉਹ 'ਚ ਮੈਂ ਕੱਪੜੇ ਪਹਿਲਾਂ ਕਿੰਨੇ ਰੱਖੇ ਅਤੇ ਉਹ 'ਚ ਵੀ ਫਰਨੈਲ ਦੀਆਂ ਗੋਲੀਆਂ ਸੁੱਟੀਆਂ। ਅਤੇ ਇੱਧਰ ਵੀ ਮੈਂ ਕਿਹਾ ਹੁਣ ਇੱਧਰ ਵੀ ਰੱਖੀ ਦਿੰਦੀ ਗੋਲੀਆਂ, ਕਿਉਂਕਿ ਨਿਊ ਬੈੱਡ ਵਾ, ਐਵੇਂ ਫਿਰ ਸਮੈਲ ਜਿਹੀ ਆਉਂਦੀ ਰਹਿੰਦੀ ਕੱਪੜਿਆਂ 'ਚ, ਇਸ ਕਰਕੇ ਗੋਲੀਆਂ ਸਹੀ ਰਹਿੰਦੀਆਂ ਫਰਨੈਲ ਦੀਆਂ।
ਤੇ ਮੈਂ ਉਹ ਫਰਨੈਲ ਦੀਆਂ ਗੋਲੀਆਂ ਫਿਰ ਬੈੱਡ 'ਚ ਰੱਖ ਦਿੱਤੀਆਂ ਸੀਗੀਆਂ। ਇਹ ਚਾਰੋਂ ਪਾਸੇ ਨੇ ਇੱਕ ਇੱਕ, ਚਾਰੋਂ ਪਾਸੇ ਇੱਕ ਇੱਕ ਰੱਖ ਦਿੱਤੀ। ਨੀਂਦ ਇਸ ਟਾਈਮ ਮੈਨੂੰ ਬਹੁਤ ਜ਼ਿਆਦਾ ਆ ਰਹੀ ਹੈ, ਵੋਇਸ ਓਵਰ ਕਰ ਰਹੀ ਹਾਂ ਨਾ, ਬਹੁਤ ਜ਼ਿਆਦਾ ਨੀਂਦ ਆ ਰਹੀ ਆ। ਤੇ ਹੁਣ ਮੈਂ ਨਾ ਗੱਦਾ ਇੱਧਰਲਾ ਸੈੱਟ ਕਰ ਦੂੰਗੀ। ਇਹ ਜਿਹੜੇ ਸਾਡੇ ਗੱਦੇ ਆ ਨਾ ਨਿਊ ਵਾਲੇ, ਇਹ ਬਿਲਕੁਲ ਹਲਕੇ ਆ, ਆਰਾਮ ਨਾਲ ਚੱਕ ਹੋ ਜਾਂਦੇ। ਤੇ ਜਿਹੜੇ ਦੂਸਰੇ ਬੈੱਡ ਦੇ ਗੱਦੇ ਆ ਨਾ, ਬਾਪ ਰੇ ਬਾਪ, ਉਹ ਤਾਂ ਦੋ ਬੰਦੇ ਵੀ ਚੱਕੂਗੇ ਤਾਂ ਵੀ ਨਹੀਂ ਚੱਕੇ ਜਾਂਦੇ ਹੈਗੇ। ਤੇ ਇੱਧਰ ਮੈਂ ਕਿਹਾ ਚਾਦਰ ਵੀ ਵਿਛਾਈ ਦਿੰਦੀ ਆ। ਇੱਧਰ ਮੈਂ ਨੋਰਮਲੀ ਚਾਦਰ ਵਿਛਾਉਂਦੀ, ਮੋਟੀ ਨਹੀਂ ਵਿਛਾਉਂਦੀ, ਕਿਉਂਕਿ ਇੱਧਰ ਕੋਈ ਸੌਂਦਾ ਨਹੀਂ ਹੈਗਾ, ਅਸੀਂ ਦੂਸਰੇ ਰੂਮ 'ਚ ਹੀ ਸੌਂਦੇ ਹਾਂ। ਇੱਧਰ ਫਿਲਹਾਲ ਸਾਈਂ ਜੀ ਆ, ਸਾਈਂ ਜੀ ਦਾ ਹੀ ਇੱਕ ਹਿਸਾਬ ਨਾਲ ਇਹ ਫਿਲਹਾਲ ਹਜੇ ਤਾਂ ਬੈੱਡ ਵਾ। ਜਦੋਂ ਸਾਈਂ ਜੀ ਨੂੰ ਆਪਾਂ ਉੱਪਰ ਨਾ ਸ਼ੀਸ਼ਾ ਲਗਾਵਾਂਗੇ ਮੰਦਰ ਦੇ ਕੋਲ, ਉੱਥੇ ਫਿਰ ਫੋਟੋਆਂ ਆਪਾਂ ਸਾਈਂ ਜੀ ਦੀਆਂ ਰੱਖਾਂਗੇ। ਤੇ ਫਿਲਹਾਲ ਤਾਂ ਬੈੱਡ ਉੱਪਰ ਹੀ ਪਈਆਂ ਫੋਟੋਆਂ। ਫਿਰ ਉਸ ਤੋਂ ਬਾਅਦ ਮੈਂ ਇਹ ਆਪਣੇ ਇੱਧਰ ਫਰਿੱਜ ਵੱਲ ਆ ਗਈ। ਅਸੀਂ ਨਿਊ ਫਰਿੱਜ ਲਈ ਆ। ਇਹ ਵਲੋਗ ਮੈਂ ਤੁਹਾਨੂੰ ਨੈਕਸਟ ਵਲੋਗ ਇਹ ਮੇਰਾ ਆਊਗਾ ਫਰਿੱਜ ਵਾਲਾ। ਇਹ ਮੈਂ ਕਿਹਾ ਪਹਿਲਾਂ ਲੋਹੜੀ ਵਾਲਾ ਆਪਣਾ ਮੈਂ ਵਲੋਗ ਪਾਣਾ, ਕਿਉਂਕਿ ਲੋਹੜੀ ਵਾਲਾ ਫਿਰ ਮੇਰਾ ਫਿਰ ਜੇ ਮੈਂ ਫਰਿੱਜ ਵਾਲਾ ਵਲੋਗ ਪਾ ਲੈਂਦੀ, ਫਿਰ ਮੇਰਾ ਲੋਹੜੀ ਵਾਲਾ ਲੇਟ ਹੋ ਜਾਣਾ ਸੀ। ਇਸ ਕਰਕੇ ਵੈਸੇ ਵੀ ਮੇਰੇ ਵਲੋਗ ਲੇਟ ਹੀ ਆ ਰਹੇ ਆ, ਤੇ ਉਹ ਇਸ ਲਈ ਫਿਰ ਮੈਂ ਨਾ ਪਹਿਲਾਂ ਮੈਂ ਕਿਹਾ ਆਪਣਾ ਲੋਹੜੀ ਵਾਲਾ ਵਲੋਗ ਪਾਉਂਦੀ, ਤੇ ਜਿਹੜਾ ਫਰਿੱਜ ਵਾਲਾ ਉਹ ਨੈਕਸਟ ਵਲੋਗ 'ਚ ਤੁਹਾਨੂੰ ਦਿਖੂੰਗਾ। ਫਿਲਹਾਲ ਤਾਂ ਅਸੀਂ ਫਰਿੱਜ ਲਈ ਆ, ਇਹ ਮੈਂ ਤੁਹਾਨੂੰ ਦੱਸਦਾ। ਤੇ ਮੈਟ ਮੰਗਵਾਏ ਸੀ ਔਨਲਾਈਨ, ਮੈਟ ਮੰਗਵਾਏ ਸੀ ਤੇ ਉਹ ਮੈਂ ਵਿਛਾ ਰਹੀ ਹਾਂ ਇੱਥੇ ਮੈਂ ਫਰਿੱਜ 'ਤੇ। ਵੈਸੇ ਤਾਂ ਕਹਿੰਦੇ ਫਰਿੱਜ 'ਤੇ ਮੈਟ ਨਹੀਂ ਵਿਛਾਉਣੇ ਚਾਹੀਦੇ, ਬਟ ਵਿਛਾ ਲੈਂਦੇ ਆ, ਸਾਰੇ ਲੋਕ ਵਿਛਾ ਲੈਂਦੇ ਆ। ਤੇ ਮੈਂ ਵੀ ਮੰਗਵਾਏ ਸੀ, ਮੈਂ ਕਿਹਾ ਹੁਣ ਪੈਸੇ ਵੇਸਟ ਤਾਂ ਕਰਨੇ ਨਹੀਂ ਹੈਗੇ, ਤੇ ਮੈਂ ਜੇ ਮੰਗਵਾਏ ਇਹਨੂੰ ਵਿਛਾ ਲੈਂਦੀ ਹਾਂ। ਬਹੁਤ ਵਧੀਆ ਮੈਂ ਮੰਗਵਾਏ ਆ, ਮੈਂ ਤੁਹਾਨੂੰ ਦਿਖਾਏ ਵੀ ਹੁਣ ਲਵ ਲਿਖਿਆ ਉੱਪਰ, ਤੇ ਉੱਪਰਲਾ ਕਵਰ ਵੀ ਮੰਗਵਾਇਆ, ਜਿਹੜਾ ਉੱਪਰ ਸਭ ਤੋਂ ਉੱਪਰ ਨਾ ਉਹ ਵੀ ਮੰਗਵਾਇਆ, ਤੇ ਇਹ ਮੈਟ ਵੀ ਮੰਗਵਾਏ। 6 ਪੀਸ ਮਿਲੇ ਅੰਦਰਲੇ, ਤੇ ਉੱਪਰ ਜਿਹੜਾ ਕਵਰ ਉਹ ਵਾਲਾ ਮਿਲਿਆ, ਤੇ ਹੈਂਡਲ ਲਈ 2 ਮਿਲੇ ਆ। ਲਾਈਵ ਹੈ ਨਾ ਸ਼ੋਪਿੰਗ ਚੱਲਦੀ ਪਈ ਸੀ, ਫਿਰ ਮੈਂ ਫਟਾਫਟ ਔਡਰ ਕਰ ਦਿੱਤਾ ਤੇ ਬਸ ਉਹੀ ਲਗਾ ਰਹੀ ਸੀਗੀ ਮੈਂ ਇੱਥੇ, ਕਿਉਂਕਿ ਇਹਨਾਂ ਨਾਲ ਬਹੁਤ ਫਾਇਦਾ ਫਰਿੱਜ 'ਚ ਮੈਟ ਲਗਾਉਣ ਨਾਲ ਕੁਛ ਵੀ ਗਿਰਦਾ ਨਹੀਂ। ਅਗਰ ਗਿਰੂੰਗਾ ਤਾਂ ਮੈਟ ਦੇ ਉੱਪਰ ਹੀ ਗਿਰੂੰਗਾ ਨਾ, ਸ਼ੀਸ਼ੇ ਵਗੈਰਾ 'ਤੇ ਨਹੀਂ ਗਿਰੂੰਗਾ। ਤੇ ਬਸ ਉਹੀ ਲਗਾ ਰਹੀ ਸੀਗੀ। ਤੇ ਮੈਂ ਕਿਹਾ ਫਿਰ ਇਹਨੂੰ ਧੂਣੀ ਬਾਲਣੀ ਸੀ, ਮੈਂ ਕਿਹਾ ਉਹ ਤੋਂ ਪਹਿਲਾਂ ਮੈਂ ਫਟਾਫਟ
ਆ ਲਿਆਂਦਾ ਸੀਗਾ ਕਵਰ, ਵਿਛਾ ਲਿਆ ਉੱਪਰ। ਤੇ ਇੱਧਰ ਆ ਦੇਖੋ, ਇੱਕ ਬਚਦਾ ਆ, ਇੱਕ ਰੱਖ ਲਿਆ ਆ। 1, 2, 5, 6, 6 ਪੀਸ ਮੈਟ ਮਿਲੇ ਆ ਤੇ ਇੱਕ ਆ ਮਿਲਿਆ ਉੱਪਰੋਂ ਔਰ ਦੋ ਆ ਮਿਲੇ ਆ। ਬਹੁਤ ਵਧੀਆ ਆ, ਦੇਖੋ।
ਕੰਪਨੀ ਦੇ ਆ ਨਾ, ਤੇ ਆਵਾਜ਼ ਸੁਣ।
ਪਰੇ ਕਰ, ਪਰੇ।
ਤੇ ਜ਼ਬਰਦਸਤ।
ਕੁੜੀ ਉੱਠ ਗਈ ਉਧਰ, ਇੰਨਾ ਪਤਾ ਵੀ ਤੁਹਾਨੂੰ। ਬਾਬੂ ਦਿਖਾ ਇੱਕ ਮਿੰਟ।
ਇੱਕ ਮਿੰਟ, ਫੜਾ ਕੱਢ। ਆ ਦੇਖੋ।
ਬੋਟ ਦੇ ਕੰਪਨੀ ਦੇ।
ਆ ਇੱਕ ਲਾਈਟਾਂ ਵੀ ਜਗਦੀ ਆ।
ਤਾਂ ਲੈ ਕੇ ਆਇਆ ਹੈ।
ਲਾਈਟਾਂ ਵੀ ਜਗਦੀ ਆ।
ਬੋਟ ਦੇ। ਆ ਦੇਖੋ। ਔਰ ਮੈਂ ਲੈ ਕੇ ਆਈ ਆਪਣੇ ਲਈ, ਲੋਹੜੀ ਵਾਲੇ ਦਿਨ ਮੈਨੂੰ ਮਿਲਿਆ ਗਿਫਟ ਰਿੰਗ ਲਾਈਟ। ਜੇ ਆ ਸਟੈਂਡ ਆ ਔਰ ਆ ਰਿੰਗ ਲਾਈਟ ਆ, ਦੇਖੋ।
ਉਹ ਵੀ ਦਿੱਤਾ ਦੇ ਬਾਬਾ ਕਦੇ।
ਆ ਸਟੈਂਡ ਆ, ਰਿੰਗ ਲਾਈਟ। ਮੈਨੂੰ ਤੇ ਬਾਬਕ ਨੂੰ ਮਿਲਿਆ ਗਿਫਟ, ਦੋਨਾਂ ਨੂੰ ਸਾਨੂੰ ਗਿਫਟ ਮਿਲਿਆ, ਲੈ ਕੇ ਦਿੱਤਾ ਇਹਨਾਂ ਨੇ। ਇਧਰ ਆ ਬਾਬਕ।
ਬਾਲੀ। ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਸਾਈਡ ਨੂੰ ਬਾਲਣੀ ਆਪਾਂ।
ਉਹ ਬਾਲ ਦੇ ਸਾਈਡ ਨੂੰ।
ਸਾਈਡ ਨੂੰ। ਨੀਵੂ ਸੁੱਤੀ ਪਈ ਆ। ਦੁੱਧ ਰੱਖੋ ਫਰਿੱਜ 'ਚ।
ਮਾਤਾ ਨੂੰ ਕਹਿ ਦੁੱਧ ਬਾਲ ਦੇ।
ਤੇ ਇੱਥੇ ਹੁਣ ਆਪਾਂ ਗਲੀ 'ਚ ਧੂਣੀ ਲਗਾਉਣ ਲੱਗੇ ਹਾਂ, ਕਿਉਂਕਿ ਲੋਹੜੀ ਫਸਟ ਰੀਵਾ ਦੀ ਲੋਹੜੀ ਹੈ ਤੇ ਅਸੀਂ ਕਿਹਾ ਚੱਲ ਆਪਾਂ ਗਲੀ 'ਚ ਲਗਾਈ ਲੈਂਦੇ ਹਾਂ, ਲੱਕੜਾਂ ਬਾਲ ਲੈਂਦੇ ਹਾਂ। ਅਤੇ ਥੋੜ੍ਹੀਆਂ ਲੱਕੜਾਂ ਆਹੀ ਜਿੰਨੀਆਂ ਤੁਸੀਂ ਲੱਕੜਾਂ ਦੇਖ ਰਹੇ ਹੋ, ਬਸ ਆਹੀ ਮੰਗਾਈਆਂ ਸੀ, ਕਿਉਂਕਿ ਹੁਣ ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ ਹੈ ਨਾ ਧੂਣੀ ਲਗਾਉਣ ਦਾ ਵੀ, ਬੈਠਣ ਦਾ। ਅਤੇ ਸਾਡੇ ਗੁਆਂਢੀ ਸੀ, ਉਹ ਵੀ ਆਏ ਸੀ, ਉਹ ਮੈਂ ਵਲੋਗ ਨਹੀਂ ਬਣਾ ਪਾਈ, ਕਿਉਂਕਿ ਕਿਸੇ ਨੂੰ ਪਸੰਦ ਹੁੰਦਾ ਦੇਖਿਓ ਵਲੋਗ 'ਚ ਆਉਣਾ, ਕਿਸੇ ਨੂੰ ਨਹੀਂ, ਅਤੇ ਇਸ ਲਈ ਮੈਂ ਨਹੀਂ ਬਣਾਇਆ ਹੈਗਾ। ਵੈਸੇ ਵੀ ਆਪਣੇ ਆਪ ਸ਼ਰਮ ਜਿਹੀ ਆਉਂਦੀ ਆ, ਫਿਰ ਮੈਂ ਬਣਾਇਆ ਨਹੀਂ ਕੋਈ ਵਲੋਗ। ਬਸ ਇੱਥੇ ਮੱਥਾ ਟੇਕਿਆ, ਫਿਰ ਆਪਾਂ ਧੂਣੀ ਲਗਾਈ, ਬਾਅਦ 'ਚ ਮੱਥਾ ਟੇਕਿਆ, ਮੂੰਗਫਲੀ ਖਾਧੀ। ਬਸ ਘੰਟੇ ਡੇਢ ਘੰਟੇ ਲਈ ਆਪਾਂ ਬੈਠੇ ਹਾਂ, ਫਿਰ ਆਪਾਂ ਰਾਤ ਹੋ ਗਈ ਸੀ ਬਹੁਤ ਜ਼ਿਆਦਾ। ਅਤੇ ਹਾਂ, ਤੁਸੀਂ ਮੇਰਾ ਗਿਫਟ ਦੇਖਿਆ ਹੀ ਆ, ਲੋਹੜੀ ਦਾ ਗਿਫਟ ਮੇਰੇ ਪਤੀ ਦੇਵ ਨੇ ਮੈਨੂੰ ਦਿੱਤਾ। ਕਾਫੀ ਟਾਈਮ ਤੋਂ ਮੈਨੂੰ ਨਾ ਮੇਰਾ ਸੁਪਨਾ ਸੀ ਕਿ ਮੈਂ ਰਿੰਗ ਲਾਈਟ ਲਵਾਂ, ਅਤੇ ਲੋਕਾਂ ਦੇ ਵੀਡੀਓ ਦੇਖਦੀ ਸੀ, ਰੀਲਸ ਦੇਖਦੀ ਸੀ, ਹਾਏ ਮੈਂ ਕਿਹਾ ਇਹਨਾਂ ਦੇ ਫੇਸ ਕਿੰਨੇ ਨਾ ਕਲੀਅਰ ਆਉਂਦੇ ਆ। ਅਤੇ ਮੇਰਾ ਵੀ ਸੀਗਾ ਵੀ ਮੈਂ ਕਿਹਾ ਰਿੰਗ ਲਾਈਟ ਮੈਂ ਵੀ ਲੈਣੀ ਆ, ਲੈਣੀ ਜੋ ਮਰਜ਼ੀ ਹੋ ਜਾਵੇ, ਅਤੇ ਰਿੰਗ ਲਾਈਟ ਮੈਂ ਲੈਣੀ ਆ, ਆਪਣਾ ਇੱਕ ਸ਼ੌਂਕ ਪੂਰਾ ਕਰਨਾ ਹੈ ਨਾ। ਅਤੇ ਬਸ ਉਹੀ ਮੈਨੂੰ ਇਹਨਾਂ ਨੇ, ਫਿਰ ਮੈਂ ਕਿਹਾ ਇਹਨਾਂ ਨੂੰ ਮੈਂ ਰਿੰਗ ਲਾਈਟ ਲੈਣੀ ਆ, ਫਿਰ ਇਹਨਾਂ ਨੇ ਮੈਨੂੰ ਰਿੰਗ ਲਾਈਟ ਲੈ ਕੇ ਦਿੱਤੀ। ਅਤੇ ਲੋਹੜੀ ਦਾ ਮਤਲਬ ਮੈਨੂੰ ਗਿਫਟ ਮਿਲਿਆ। ਔਰ ਮੇਰੇ ਬੇਟੇ ਨੂੰ ਵੀ ਹੈੱਡਫੋਨ ਮਿਲੇ, ਉਹ ਵੀ ਕਾਫੀ ਟਾਈਮ ਤੋਂ ਕਹਿ ਰਹੇ ਸੀ, ਪਾਪਾ ਜੀ ਮੈਨੂੰ ਇੱਦਾਂ ਦੇ ਹੈੱਡਫੋਨ ਲੈਣੇ, ਇਹਦੇ ਦੋਸਤ ਕੋਲ ਸੀ ਤਾਂ ਮਗਰ ਪਿਆ ਸੀ ਇਹ।
ਆਹ ਦੇਖੋ ਜੀ ਮੇਰੀ ਰਿੰਗ ਲਾਈਟ, ਮੈਨੂੰ ਮੇਰਾ ਗਿਫਟ ਮਿਲ ਗਿਆ, ਜੋ ਕਾਫੀ ਟਾਈਮ ਤੋਂ ਮੇਰਾ ਸੁਪਨਾ ਸੀ ਕਿ ਮੈਂ ਵੀ ਰਿੰਗ ਲਾਈਟ ਲਵਾਂ। ਤੇ ਬਸ ਸੁਪਨਾ ਇਹਨਾਂ ਨੇ ਮੇਰਾ ਪੂਰਾ ਕੀਤਾ। ਸੁਪਨਾ ਹੀ ਸੀ ਇੱਕ ਹਿਸਾਬ ਨਾਲ, ਕਿਉਂਕਿ ਲੋਕਾਂ ਕੋਲ ਰਿੰਗ ਲਾਈਟ ਅੱਜ ਕੱਲ੍ਹ ਨੋਰਮਲ ਲਈ ਫਿਰਦੇ ਆ, ਤੇ ਅਸੀਂ ਨੋਰਮਲ 'ਚੋਂ ਵੀ ਅਸੀਂ ਵੀ ਨੋਰਮਲ 'ਚੋਂ ਹੀ ਆ, ਕਿਉਂਕਿ ਅਸੀਂ ਕਿਹੜੇ ਜ਼ਿਆਦਾ ਫੇਮਸ ਹਜੇ ਕਿਤੇ। ਬਸ ਇੱਕ ਸੁਪਨਾ ਸੀ ਕਿ ਆਪਾਂ ਵੀ ਵੀਡੀਓ ਵੂਡੀਓ ਰਿੰਗ ਲਾਈਟ 'ਚ ਬਣਾਈਏ, ਹੈ ਨਾ। ਤੇ ਬਸ ਇਹਨਾਂ ਨੇ ਮੇਰਾ ਸੁਪਨਾ ਪੂਰਾ ਕੀਤਾ। ਤੇ ਮੈਂ ਰਿੰਗ ਲਾਈਟ ਲਈ ਕਾਫੀ ਵੱਡਾ ਸਟੈਂਡ ਹੈ, ਫਿਲਹਾਲ ਤਾਂ ਜੇ ਮੈਂ ਛੋਟਾ ਕੀਤਾ ਹੈ, ਤਾਰ ਮੈਂ ਤੁਹਾਨੂੰ ਦਿਖਾ ਰਹੀ ਸੀ ਇਹ। ਤੇ ਚਲੋ ਹੁਣ ਆਪਾਂ ਇੱਥੇ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। Bye bye and good night. Video ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।